आए हैं आप?
मुझे सप्तम लोक तक पहुंचकर महाराक्षस शतानन के वध का अस्त्र प्राप्त करना है।
इसके लिए तो आपको धरती के गर्भ में स्थित सप्तम लोक में पहुंचकर स्वयं नागराज वासुकी से और नागराज वासुकी को मनाना अत्यंत कठिन है। आप बहुत बड़े संकट में फंस सकते हैं।
महाराज बलि, मेरे प्रभु श्री राम का नाम मेरी प्रत्येक कठिनाई को सुगम बना देता है।
ਇੱਥੇ ਹੀ ਆ ਵੀਰ।
यहाँ से अगले लोक में जाने की अनुमति एवं मार्गदर्शन प्रदान कीजिए।
तो मैं अब आपको स्वयं यहाँ के निकास द्वार तक ले चलता हूँ। इस माया को अच्छी तरह बांध कर रखिएगा, क्योंकि अगला लोक इन्हीं का है और इनके लोक में इनकी माया असीमित रूप से बढ़ जाएगी।
ਰਣਜੀਤ ਛਾਕਾ, ਕਿੱਦਾਂ ਬ੍ਰੋ? ਰਣਜੀਤ ਛੱਕਿਆ, ਕਿੱਦਾਂ ਬ੍ਰੋ, ਕੀ ਹਾਲ ਆ? ਜੀ, ਕੀ ਹਾਲ ਨੇ ਸਾਰਿਆਂ ਦੇ, ਠੀਕ ਹੋ? ਹੋਰ ਮੇਰੇ ਭਰਾ, ਸਾਰੇ ਚੈਨਲ ਨੂੰ Subscribe ਜ਼ਰੂਰ ਕਰ ਦਿਓ।
ਕਿਹੜਾ ਕਿਹੜਾ ਇਲਾਕਾ ਆਪਣਾ, ਕਮੈਂਟ ਜ਼ਰੂਰ ਕਰਿਓ। ਕਿੱਦਾਂ ਜੀ, ਠੀਕ ਠਾਕ ਹੋ ਸਾਰੇ? ਕਿੱਦਾਂ ਮੇਰੇ ਭਰਾ, ਠੀਕ ਠਾਕ ਹੋ ਸਾਰੇ? ਕਮੈਂਟ ਜ਼ਰੂਰ ਕਰੋ, ਆਪਣੇ ਆਪਣੇ ਇਲਾਕੇ ਦਾ ਨਾਂ ਜ਼ਰੂਰ ਲਿਖੋ। ਆਪਾਂ ਗੁਰਦਾਸਪੁਰ ਪੰਜਾਬ ਤੋਂ। ਲਾਈਕ, ਚੈਨਲ Subscribe ਜ਼ਰੂਰ ਕਰ ਦਿਓ ਮੇਰੇ ਭਰਾ, ਜਿੰਨੇ ਵੀ ਦੇਖ ਰਹੇ ਨੇ। ਸੁਖਮਨ 1267 ਬ੍ਰੋ, ਕੀ ਹਾਲ ਆ? ਮੇਰੇ ਪਿੰਡ ਦੀ ਮੰਡੀ ਨੂੰ। ਸੁਖਮਨ ਬ੍ਰੋ, ਕਿੱਦਾਂ, ਠੀਕ ਹੋ? ਚੈਨਲ ਨੂੰ Subscribe ਜ਼ਰੂਰ ਕਰ ਦਿਓ ਮੇਰੇ ਭਰਾ, ਜਿੰਨੇ ਵੀ ਦੇਖ ਰਹੇ ਨੇ। ਚਮਨ ਰਵਿਦਾਸੀਆ, ਸਾਡਾ ਪਠਾਨਕੋਟ ਡਿਸਟ੍ਰਿਕਟ ਬ੍ਰੋ, ਆਪਣਾ ਗੁਰਦਾਸਪੁਰ ਹੈਗਾ। ਪਿੰਡ ਬਹਿਰਾਮਪੁਰ ਸੁਣਿਆ ਹੋਣਾ ਚਮਨ ਵੀਰ।
ਵੀਰ, ਕੀ ਹੋਇਆ? ਕੀ ਗੱਲ ਹੋਈ? ਇੱਧਰ ਆ, ਇੱਧਰ ਆ, ਗੱਲ ਕਰਾਵਾਂ ਤੇਰੀ। ਪਰ ਕੋਟ ਲੈਣਾ ਨੀ ਮੇਰੇ ਕੋਲੋਂ? ਨਹੀਂ ਆਣਾ? ਇੱਧਰ ਆ, ਪਹਿਲੇ ਗੱਲ ਕਰ ਇੱਧਰ, ਲਾਈਵ ਵੀਡੀਓ ਬਣਾ ਤੇਰੀ। ਇੱਧਰ ਆ, ਆ ਵੀਡੀਓ ਪਹਿਲੇ ਦੇਖ ਪਹਿਲੇ, ਇੱਧਰ ਆ। ਆ ਇੱਧਰ ਆ, ਵੀਡੀਓ ਦਿਖਾਵਾਂ ਤੈਨੂੰ।
ਇਹ ਕੋਟ ਦੇ ਦੇ।
ਇੱਧਰ ਗੱਲ ਕਰ ਪਹਿਲੇ ਬੰਦਿਆਂ ਨਾਲ, ਇੱਧਰ ਆ, ਇੱਧਰ ਆ। ਹੈਲੋ ਕਰ, ਕੀ ਹਾਲ ਆ?
ਤੇ ਇਹ ਕੋਟ ਦੇ ਦੇ।
ਉਹ ਦਿਮਾਗ ਆ, ਪਹਿਲੇ ਪੁੱਛ ਕੇ ਕੀ ਹਾਲ ਆ? ਪੁੱਛ ਕੇ ਕੀ ਹਾਲ ਆ?
ਹਾਂ ਬੇ।
ਪੁੱਛ।
ਹਾਂ ਬੇ, ਅੱਗੇ ਆ ਬੇ।
ਆਣ ਡੇ ਆ, ਦਿਖਣ ਡੇ ਆ, ਆ ਦੇਖ ਮੈਸੇਜ ਕਰਨ ਡਿਆ, ਬੋਲ ਕੀ ਹਾਲ ਆ? ਇੰਨਾ ਵੱਡਾ, ਵੱਡਾ ਵੱਡਾ ਕੋਟ ਪਾਇਆ ਤੂੰ ਠੰਡ 'ਚ ਅੱਗੇ। ਹੈਂ? ਦੇਖਦਾ ਤੂੰ ਹੈ ਨਹੀਂ, ਫਿਰ ਕੀ ਕਰੀਏ?
ਇਹ ਕੋਟ ਦੇ ਯਾਰ।
ਇਹ ਦੇਖ, ਐਡਾ ਵੱਡਾ ਕੋਟ ਪਾਇਆ ਤੂੰ।
ਹਾਂ, ਹੋਰ ਦੇ ਦੇ।
ਸਤਰੰਗੀ ਰੰਗ ਦਾ ਮਾਏ, ਹਰਾ।
ਇਹ ਦੇ ਦੇ ਕੋਟ।
ਹਰਾ ਰੰਗ ਪਾਇਆ ਕਿ ਸੰਤਰੀ?
ਤੇ ਇਹ ਦੇ ਦੇ ਕੋਟ।
ਉਹ ਕੋਟ ਕੀ, ਜਦੋਂ ਵਿਆਹ ਹੋਏਗਾ ਤੇਰਾ ਲੈ ਲਈਂ ਉਦੋਂ।
ਹੁਣ ਦੇ ਦੇ।
ਆਨਾ ਜਾਨਾ ਲੱਗਾ ਰਹਿੰਦਾ ਗੁਰਦਾਸਪੁਰ ਸਾਡਾ। ਓਕੇ ਬ੍ਰੋ। ਨਹੀਂ, ਜਦੋਂ ਵਿਆਹ ਹੋਏਗਾ ਨਾ ਤੇਰਾ ਉਦੋਂ ਲੈ ਜੀਂ।
ਤੇ ਹੁਣ ਦੇ ਦੇ।
ਹੁਣ ਵਿਆਹ ਹੀ ਨਹੀਂ, ਹੁਣ ਤਾਂ ਵਿਆਹ ਤੇ ਜਾਏਗਾ ਤੇ ਫੇਰ ਹੀ ਆ। ਵਿਆਹ ਕਦੋਂ ਆ ਤੇਰਾ?
ਲੈ, ਇਹ ਦੇ ਦੇ ਕੋਟ।
ਮੈਂ ਦੇ ਦਿਆਂਗਾ, ਮੈਂ ਦੱਸ ਪਹਿਲਾਂ ਵਿਆਹ ਕਦੋਂ ਤੇਰਾ?
ਇਹ ਦੇ ਦੇ ਕੋਟ।
ਵਿਆਹ ਹੈ ਤੇਰਾ, ਪਹਿਲਾਂ ਦੱਸ ਕਦੋਂ ਆ ਵਿਆਹ?
ਇਹ ਦੇ ਦੇ ਕੋਟ।
ਵਿਆਹ ਦੱਸ ਕਦੋਂ ਆ, ਉਦੋਂ ਫਿਰ ਦਵਾਂਗਾ। ਜਦੋਂ ਵਿਆਹ ਹੋਏਗਾ ਤੇਰਾ ਉਦੋਂ ਲੈ ਜੀਂ। ਕਦੋਂ ਆ ਵਿਆਹ ਦੱਸ। ਬੋਲਦਾ ਹੈ ਨਹੀਂ ਤੂੰ, ਦੇ ਦੇ ਯਾਰ, ਆ ਜਾ। ਦੱਸ ਵਿਆਹ ਕਦੋਂ ਆ, ਤੂੰ ਦੱਸ। ਦੇ ਦਾਂਗੇ ਯਾਰ। ਮੰਨਦਾ ਨਹੀਂ ਤੂੰ। ਨਹੀਂ ਫਿਰ। ਕੋਟ ਦੇਖ ਕਿੰਨਾ ਘੈਂਟ ਪਾਇਆ ਉਹਨੇ। ਵਿਆਹ ਆ ਕਹਿੰਦਾ ਮੇਰਾ ਅੱਜ। ਵਿਆਹ ਆ ਕਹਿੰਦਾ।
मंत्र दीक्षा एक पारंपरिक प्रक्रिया है जो संस्कृति और धार्मिक अनुष्ठानों में महत्वपूर्ण भूमिका निभाती है। यह धार्मिक अनुष्ठान एक शिक्षक या गुरु और
ਆ ਜਲਦੀ ਆ। ਆ ਜਾ। ਇੱਧਰ ਆ, ਮੈਂ
ਕਿ ਜੀ ਬਿਗ ਬੋਸ ਲਈ ਕੀਤਾ ਗਿਆ। ਮੈਨੂੰ ਇੱਕ ਗੱਲ ਦੱਸੋ ਕਿ ਤੁਹਾਡੇ ਕਿਸੇ ਕੋਲ ਵੀ ਐਵੀਡੈਂਸ ਹੈਗਾ ਕਿ ਮੈਨੂੰ ਬਿਗ ਬੋਸ ਨੇ ਆ ਕੇ ਕਿਹਾ ਕਿ
ਦੋ ਕੋਟ ਅੱਗੇ ਪਾਏ ਦੇ ਇਹਨੇ।
ਦੋ ਪਾਏ, ਇੱਕੋ ਹੀ ਆ।
ਕਿਸੇ ਕੋਲ ਵੀ ਐਵੀਡੈਂਸ ਹੈ?
ਚਲੋ ਪਾ ਖੋਲ ਇਹਨੂੰ।
ਟਰਸਟ ਕਰ ਉਸ ਤੋਂ ਬਾਅਦ ਦੂਸਰੀ ਚੀਜ਼ ਆ ਜਾਂਦੀ ਹੈ ਜੀ।
ਪਵਾ ਦੇ ਉਹਦਾ। ਇਹ ਤੇ ਡਿਜ਼ਾਈਨਿੰਗ ਵੀ ਤਗੜੀ ਕੀਤੀ ਆ ਇਹਨੇ।
ਇਹਨਾਂ ਦੇ ਉੱਤੇ ਗੱਲ, ਹਾਂ, ਮੈਂ ਪਹਿਲੇ ਇਹਨਾਂ ਦੀ ਗੱਲ
ਦੇ ਦੇ ਹੁਣ।
ਆ ਬਟਨ ਕਿੰਨੇ ਕੁ ਲਾ ਲਏ ਦੇ ਉੱਪਰ ਤੂੰ?
ਰੁਮਾਲ ਦੋ ਦੇ ਵੀ ਤਿੰਨ ਲਾਏ ਦੇ ਆ।
ਇਹ ਦੇ ਦੇ, ਦੇ ਦੇ ਯਾਰ।
ਚੱਲ ਆ ਜਾ, ਆ ਜਾ, ਚੱਲ ਆ ਯਾਰ। ਦੇ ਯਾਰ।
ਚੱਲ ਜੈਕਟ ਲੈ ਲਾ, ਜੈਕਟ ਲੈ ਲਾ ਤੇ ਜੈਕਟ ਦੇ ਦੇ ਤੇ ਆ ਲੈ ਲਾ।
ਦੇ ਯਾਰ ਇਹਨੂੰ।
ਅੱਗੇ ਦਿੱਤੀ ਜੈਕਟ ਨੂੰ ਕੱਲ੍ਹ ਪਰਸੋਂ ਲੈਦਰ ਦੀ।
ਹੈਂ?
ਉਹ ਕਿੱਥੇ ਜੈਕਟ ਕਾਲੀ?
ਤੇ ਕੋਟ ਦੇ।
ਕੱਲ੍ਹ ਕਾਲੀ ਜੈਕਟ ਨਹੀਂ ਦਿੱਤੀ ਤੈਨੂੰ ਪਰਸੋਂ ਮੈਂ?
ਮੰਗੇ ਨਾਲ ਨਹੀਂ, ਮੰਗੇ ਨਹੀਂ।
ਠੀਕ ਆ। ਇਹਨੂੰ ਪਰਸੋਂ ਲੈਦਰ ਦੀ ਜੈਕਟ ਦਿੱਤੀ ਯਾਰ, ਨਵੀਂ। ਫਰੈਸ਼ ਪੀਸ ਦਿੱਤਾ।
ਕੋਟ ਵੈਸੇ ਸੋਹਣਾ ਲੱਗਦਾ ਤੈਨੂੰ ਯਾਰ, ਕਿੱਡਾ ਸੋਹਣਾ ਲੱਗਦਾ ਯਾਰ।
ਹੋਰ ਦੇ ਦੇ ਕੋਟ ਯਾਰ।
ਤੂੰ ਕੋਟ ਦਾ ਬੇੜਾ ਗਰਕ ਕਰ ਛੱਡਣਾ ਯਾਰ, ਕੀ ਕੀਤੇ ਦਾ ਤੂੰ?
ਰਾਜੂ ਆਂਹਦਾ ਡਰਾਈ ਕਲੀਨ ਕਰਾ ਦੇ ਇਹਨੂੰ ਯਾਰ।
ਹੋਰ ਦੇ ਦੇ ਕੋਟ।
ਜਿਹੜਾ ਪਰਸੋਂ ਤੈਨੂੰ ਜੈਕਟ ਦਿੱਤੀ, ਉਹ ਕਿੱਥੇ ਆ?
ਉਹ ਘਰ ਆ।
ਤੇ ਉਹ ਘਰ ਕੀ ਕਰਨ ਡਈ ਪਾ ਕੇ ਫਿਰ? ਹਾਂ, ਕੋਟ ਤੂੰ ਵਿਆਹ ਜਾਣਾ।
ਦੇ ਦੇ ਹਟਾ ਦੀ।
ਮਾਮੀ ਐ।
ਕਰਨ ਬਰਾੜ, ਕਿੱਦਾਂ ਬ੍ਰੋ?
ਮੈਂ ਪਾਇਆ ਨਹੀਂ ਕੱਲ੍ਹ।
ਕੱਲ੍ਹ ਪਾਇਆ ਸੀ। ਉਹ 20 ਦਾ ਪਾ ਲੈਂਦਾ, 20 ਦਾ।
ਰਾਤੀਂ ਡੋਡੀਆਂ ਪਾਈਆਂ, ਕਹਿੰਦਾ 50 ਰੁਪਏ ਦੀ ਡੋਡੀਆਂ ਕਰਦਾ।
ਲੈ ਦੇ ਦੇ ਕੋਟ।
ਨਹੀਂ ਯਾਰ, ਜਦੋਂ ਤੇਰਾ ਵਿਆਹ ਹੋਏਗਾ ਉਦੋਂ ਲੈ ਲਈਂ।
ਉਹਨੂੰ ਬੜਾ ਪਤਾ 50 ਦੀ ਆ।
ਜਦੋਂ ਵਿਆਹ ਹੋਏਗਾ ਉਦੋਂ ਲੈ ਜੀਂ।
70 ਰੁਪਏ ਦੇ ਕੇ।
ਉਹ ਹੁਣ ਠੰਡ ਬੜੀ ਆ, ਠੰਡ 'ਚ ਨਹੀਂ ਪਾਉਂਦੇ ਕੋਟ।
ਲੈ ਲਾ, ਲੈ ਲਾ, ਲੈ ਲਾ, ਲੈ ਲਾ, ਲੈ ਲਾ।
ਇੱਧਰ ਆ ਫਿਰ।
ਇਹ ਨਹੀਂ ਪਸੰਦ।
10 ਰੁਪਏ।
ਸਾਹਮਣੇ ਆ।
ਲੈ ਲਾ, 10, 10।
ਉਹ ਦੇਖ, ਉਹ ਲੱਗਾ ਮਾਮਾ। ਲੈ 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 ਆ, ਲੈ ਆ। ਉਹ ਲੈ ਯਾਰ, ਲੈ ਆ ਯਾਰ।
ਆ ਗਿਆ ਯਾਰ। ਮਾਮੀ ਐ।
ਠੀਕ। ਫੈਜ਼ ਅਲੀ ਬ੍ਰੋ, ਫੈਜ਼ਨ ਅਲੀ ਬ੍ਰੋ, ਕਿੱਦਾਂ, ਕੀ ਹਾਲ ਆ? ਅਸਲਾਮ ਅਲੈਕੁਮ, ਕੀ ਹਾਲ ਆ ਆਪਕਾ? ਬੜੀਆ ਵਧੀਆ ਬ੍ਰੋ, ਤੁਸੀਂ ਦੱਸੋ, ਠੀਕ ਠਾਕ ਹੋ?
ਮੈਂ ਕਿਹਾ ਨਵੀਂ ਟਾਈ ਦੇ ਮਗਰ।
ਅੱਲਾ ਕਾ ਸ਼ੁਕਰ ਹੈ, ਸ਼ੁਕਰ ਹੀ ਚਾਹੀਏ ਬ੍ਰੋ। ਹੋਰ ਕਿਹੜਾ ਇਲਾਕਾ ਆਪਣਾ ਪਾਕਿਸਤਾਨ ਤੋਂ?
ਕਮਾਈ ਨਹੀਂ ਕੀਤੀ ਤੇ।
ਮੈਂ ਪਾਕਿਸਤਾਨ ਲਾਹੌਰ ਸੇ। ਓਕੇ ਓਕੇ ਬ੍ਰੋ, ਵਧੀਆ ਵਧੀਆ। ਕੀ ਕਰਦੇ ਹੋ?
ਪਤਾ ਨਹੀਂ, ਕਹਿੰਦੇ ਬੂਟ ਲੱਭੇ ਨਾ ਸੁੱਕਣੇ ਪਾਏ ਦਾ, ਤੇ ਅਗਲੇ ਦਿਨ ਆਏ ਨਾ, ਆਂਹਦੇ ਅੱਡੇ ਤੇ ਦੇਖਿਆ ਤੇ ਬੂਟ ਪਾਏ ਦੇ।
ਮੈਂ ਬ੍ਰੋ ਪੰਜਾਬ, ਗੁਰਦਾਸਪੁਰ, ਇੰਡੀਆ, गुरदासपुर से, इंडिया से, पंजाब से।
ਹੈਂ, ਤੁਹਾਡੇ ਪਾਪਾ ਰੇਡੀਓ ਚੁੱਕ ਕੇ ਲੈ ਗਿਆ। ਆਖੇ ਸੁਣਨਾ ਤੇ ਰੋਜ਼ ਹੀ ਬਹਿ ਗਏ। ਤੇ ਜਦੋਂ ਰੇਡੀਓ ਚੁਕੋਇਆ ਨਾ, ਫੇਰ ਨਹੀਂ ਆਇਆ। ਫੇਰ ਨਹੀਂ ਆਇਆ ਤੇ ਇਹਨੂੰ ਸ਼ੱਕ ਹੋ ਗਿਆ ਪਾਪੇ ਨੂੰ। ਪਾਪੇ ਨੂੰ ਸ਼ੱਕ ਹੋ ਗਿਆ ਤੇ
ਹਾਂਜੀ।
ਫਿਰ ਘਰ ਗਿਆ ਤੇ ਘਰ
ਹੋਰ ਕੀ ਕਰਦੇ ਹੋ ਤੁਸੀਂ?
ਹਾਂ, ਘਰੋਂ ਲਿਆਇਆ ਸੀ ਆ ਕੇ।
ਨਿਆਣਾ ਆ।
ਮੇਰੇ ਭਰਾ ਸਾਡੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਿਓ, Walk With Arun ਨਾਮ ਆ ਮੇਰਾ ਉਹਦੇ 'ਚ। Walk With Arun page ਆ।